ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਵੈਡਿੰਗ ਸਪੈਸ਼ਲ ਪਸ਼ਮੀਨਾ ਦੀਆਂ ਬੜੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ। ਸਾਰੇ ਰੰਗ ਤੇ ਡਿਜ਼ਾਈਨ ਅਵੇਲੇਬਲ ਨੇ, ਕੁਛ ਦੀ ਕੋਸ਼ਿਸ਼ ਕਰਾਂਗੀ ਡਿਸਕ੍ਰਿਪਸ਼ਨ ਇੱਥੇ ਦੱਸ ਦਿਆਂ। ਇਹ ਤਿੰਨ ਰੰਗਾਂ ਵਿੱਚ 640 ਵਿੱਚ ਸੂਟ ਆਏਗਾ, ਵਚਿੱਤਰਾ ਸਿਲਕ ਦੇ ਵਿੱਚ ਆਏਗਾ। ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਨੇ ਤੇ ਤਿੰਨੋਂ ਹੀ ਕਲਰ ਜਿਹੜੇ ਨੇ ਅਵੇਲੇਬਲ ਹੈਗੇ ਨੇ। ਇਹ ਵਾਲੇ ਪਸ਼ਮੀਨਾ ਦੇ ਨਾਲ ਆਉਣਗੇ, ਇਹਨਾਂ ਦਾ ਪ੍ਰਾਈਸ 1200 ਰੁਪਏ ਆ। ਰੰਗ ਇਹਦੇ ਵਿੱਚ ਮੇਰੇ ਕੋਲ ਪੰਜ ਆਉਣਗੇ ਤੇ ਇੱਥੇ ਮੈਂ ਉਹਨਾਂ ਨੂੰ ਐਡ ਕਰ ਦਿੱਤਾ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਇਹ ਵਾਲੇ ਬਨਾਰਸੀ ਸਿਲਕ ਦੇ 1500 ਵਿੱਚ ਪਲੇਨ ਬਾਟਮ ਦੇ ਨਾਲ 2.5 ਮੀਟਰ ਦਾ ਬਾਟਮ ਆਏਗਾ। ਬਹੁਤ ਪਿਆਰੇ ਰੰਗ ਆਏ ਨੇ, ਪੰਜ ਰੰਗ ਇਹਦੇ ਵਿੱਚ ਅਵੇਲੇਬਲ ਨੇ। ਬਨਾਰਸੀ ਦਾ ਬਾਟਮ ਆਏਗਾ, ਬਨਾਰਸੀ ਸਿਲਕ ਦੀ ਜਿਹੜੀ ਤੁਹਾਨੂੰ ਸ਼ਰਟ ਮਿਲੇਗੀ। ਰੰਗ ਤੇ ਡਿਜ਼ਾਈਨ ਜੋ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਅਗਰ ਕੋਈ ਕੁਐਰੀ ਕਰਨੀ ਹੈ ਜਾਂ ਬਾਈ ਕਰਨਾ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਇਹ ਵਾਲੇ ਸੂਟ ਤੁਹਾਨੂੰ 640 ਵਿੱਚ ਬਹੁਤ ਹੀ ਜੋਰਜੱਟ ਦੇ ਪਿਆਰੇ ਸੂਟ ਮਿਲ ਜਾਣਗੇ, ਪਾਰਟੀ ਵੇਅਰ ਸੂਟ ਨੇ। 640 ਇਹਦਾ ਪ੍ਰਾਈਸ ਹੈ। ਬਾਕੀ ਅਗਰ ਕਿਸੇ ਦੀ ਡਿਟੇਲ ਦਾ ਪ੍ਰਾਈਸ ਦੱਸਣਾ ਰਹਿ ਜਾਵਾਂਗੀ ਤਾਂ ਨੰਬਰ ਜਾ ਕੇ ਪੁੱਛ ਲੈਣਾ, ਮੈਂ ਤੁਹਾਨੂੰ ਉੱਥੇ ਸਾਰੀ ਕੁਐਰੀ ਕਰ ਦਿਆਂਗੀ। ਇਹ ਪਸ਼ਮੀਨਾ ਦੇ ਨਾਲ ਆਉਣਗੇ, ਬਹੁਤ ਪਿਆਰੇ ਰੰਗ ਨੇ, ਤਿੰਨ ਰੰਗਾਂ ਵਿੱਚ ਸੂਟ ਆਏਗਾ। ਇਹ ਪਾਰਟੀ ਵੇਅਰ ਲੁੱਕ ਵਾਲਾ ਸੂਟ ਹੈ, ਦੋ ਕਲਰ ਆਉਣਗੇ, ਦੁਪੱਟਾ ਬਹੁਤ ਪਿਆਰਾ, ਬਾਟਮ ਇਹਨਾਂ ਦਾ ਵੀ ਪਲੇਨ ਆਏਗਾ। ਕਲੈਕਸ਼ਨਾਂ ਅਗਰ ਸੋਹਣੀ ਲੱਗਦੀ, ਵੀਡੀਓ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਦੇ ਲੱਗੇ ਸੂਟ। ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦੇਣਾ ਤੇ ਜੇਕਰ ਸਟੇਟਸ ਦੇਖਣਾ ਤਾਂ ਨੰਬਰ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਉਹ ਸ਼ੋਅ ਹੋ ਜਾਏਗਾ। ਇਹ ਜੋਰਜੱਟ ਦੇ ਸੂਟ ਆਉਣਗੇ ਸਿਰਫ ਤੇ ਸਿਰਫ 520 ਰੁਪਿਆਂ ਦੇ ਵਿੱਚ। ਰੰਗ ਇਹਦੇ ਵਿੱਚ ਕਾਫੀ ਨੇ, ਹੋਰ ਵੀ ਰੰਗ ਹੋਣਗੇ, ਇੱਥੇ ਥੋੜ੍ਹੇ ਕਲਰ ਮੇਰੇ ਕੋਲ ਐਡ ਨਹੀਂ ਹੋਏ। ਇਹ ਸਿਰਫ ਤੇ ਸਿਰਫ 520 ਰੁਪਿਆਂ ਦੇ ਵਿੱਚ ਤੁਸੀਂ ਲੈਸ ਦੁਪੱਟਾ ਲੱਗਿਆ ਹੋਇਆ ਨਾਲ ਸੂਟ ਮਿਲ ਜੇਗਾ। ਸ਼ਰਟ ਜਿਹੜੀ ਆ ਜੋਰਜੱਟ ਦੀ ਆਏਗੀ, ਬਾਟਮ ਤੇ ਜਿਹੜਾ ਬੂਟਾ ਵਰਕ ਹੋਇਆ ਵੀ ਜੋਰਜੱਟ ਦਾ 2.5 ਮੀਟਰ ਦਾ, ਦੁਪੱਟਾ ਜੋਰਜੱਟ ਦਾ ਬੂਟਾ ਵਰਕ ਦੇ ਨਾਲ ਆਏਗਾ। ਫੋਰ ਸਾਈਡਰ ਲੇਸ ਆਏਗੀ, ਲੇਸ ਕਿਸੇ ਟਾਈਮ ਥੋੜ੍ਹਾ ਡਿਫਰੈਂਟ ਵੀ ਹੋ ਸਕਦਾ, ਬਾਕੀ ਮੋਸਟਲੀ ਸਭ ਤੇ ਇਹੀ ਲੱਗੀ ਹੁੰਦੀ ਹੈ। ਬਾਟਮ ਤੇ ਦੁਪੱਟੇ ਤੇ ਸੇਮ ਵਰਕ ਹੈ, ਸ਼ਰਟ ਪ੍ਰਿੰਟਡ ਆਏਗੀ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, 2.5 ਮੀਟਰ ਦਾ ਦੁਪੱਟਾ। ਪ੍ਰਾਈਸ ਇਹਦਾ ਸਿਰਫ ਤੇ ਸਿਰਫ 520 ਰੁਪਏ ਹੈ। ਬਹੁਤ ਸਸਤੇ ਸੂਟ ਨੇ, ਛੋਟੇ ਮੋਟੇ ਫੰਕਸ਼ਨਾਂ ਲਈ ਬੜੇ ਵਧੀਆ ਰਹਿੰਦੇ ਨੇ। ਤੇ ਚਲੋ, ਬਾਕੀ ਅਗਰ ਕੋਈ ਕੁਐਰੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਐਡ ਕੀਤਾ ਹੋਇਆ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video. ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।